Councillor Rajbir Singh Raji ਦੇ ਵੱਲੋਂ ਨਗਰ ਕੌਂਸਲ ਖਰੜ ਦੇ ਨਵਨਿਯੁਕਤ ਪ੍ਰਧਾਨ ਦੀ ਪਹਿਲੀ ਹਾਊਸ ਮੀਟਿੰਗ ਦੇ ਵਿੱਚ ਸਟਰੀਟ ਡੌਗਸ ਤੇ ਅਵਾਰਾ ਪਸ਼ੂਆਂ ਦਾ ਮੁੱਦਾ ਇੱਕ ਵਾਰ ਫਿਰ ਤੋਂ ਚੁੱਕਿਆ ਗਿਆ। ਦੱਸ ਦਈਏ ਕਿ ਪ੍ਰਧਾਨ ਤੋਂ ਆਸ ਪ੍ਰਗਟਾਈ ਗਈ ਹੈ ਕਿ ਉਹ ਇਸ ਸੰਵੇਦਨਸ਼ੀਲ ਮੁੱਦੇ ਉੱਤੇ ਪਹਿਲ ਦੇ ਆਧਾਰ ਤੇ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕਰਨ। ਤਾਂ Rajbir Singh Raji ਨੇ ਕਿਹਾ ਕਿ ਪੂਰੇ ਖਰੜ ਦੇ ਵਿੱਚ ਅਵਾਰਾ ਪਸ਼ੂਆਂ ਤੇ ਕੁੱਤਿਆਂ ਦਾ ਕਹਿਰ ਵੇਖਣ ਨੂੰ ਮਿਲ ਰਿਹਾ, ਜਿਸ ਦੇ ਚਲਦਿਆਂ ਹਰ ਰੋਜ਼ ਹਾਦਸੇ ਵਾਪਰ ਰਹੇ ਨੇ। ਕਦੀ ਕਿਸੇ ਤੇ ਹਮਲਾ ਕਰ ਦਿੰਦੇ ਨੇ ਤੇ ਕਦੀ ਕੋਈ ਹੋਰ ਹਾਦਸਾ ਵਾਪਰ ਜਾਂਦਾ ਹੈ। ਇਸ ਕਰਕੇ ਉਹਨਾਂ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ ਕਿ ਅਫਸਰਾਂ ਦੀ ਡਿਊਟੀ ਲਗਾਈ ਜਾਵੇ ਤੇ ਇਸ ਦਾ ਉਪਰਾਲਾ ਕੀਤਾ ਜਾਵੇ, ਰੋਕਥਾਮ ਹੋਣੀ ਚਾਹੀਦੀ ਹੈ ਤਾਂ ਜੋ ਇਨਸਾਨੀ ਜਾਨਾਂ ਬਚਾਈਆਂ ਜਾ ਸਕਣ।
ਅੱਛਾ, ਇੱਕ ਪ੍ਰਧਾਨ ਜੀ ਹੋਰ ਮੇਨ ਤਾਂ ਆਹ ਗੱਲ ਹੈ, ਦੂਜਾ ਸਭ ਤੋਂ ਮੇਨ ਮੁੱਦਾ ਸੀ। ਹੁਣ ਮੇਰੇ ਆਹ ਪਿਛਲੇ ਦਸ ਪੰਦਰਾਂ ਦਿਨ ਪਹਿਲਾਂ ਮੇਰੇ ਵਾਰਡ 'ਚ ਸੁਸਾਇਟੀ ਪੈਂਦੀ ਹੈ ਪਾਰਵਤੀ ਇਨਕਲੇਵ, ਇਹ ਇੱਕ ਡੌਗ ਨੇ ਅੱਠ ਨੌ ਬੱਚਿਆਂ ਨੂੰ ਕੱਟਿਆ ਜੀ। ਮਤਲਬ ਉਹ ਉਹ ਡੌਗ ਮਤਲਬ ਜਾਂ ਹਲਕਿਆ ਹੋਇਆ ਸੀ ਜਾਂ ਅਗਰੈਸ਼ਨ ਨਹੀਂ, ਪਤਾ ਨਹੀਂ ਕੀ ਹੈ। ਤੇ ਉਸ ਤੋਂ ਬਾਅਦ ਅਜੇ ਤੱਕ ਉੱਥੇ ਕੋਈ ਉਹ ਡੌਗ ਨੂੰ ਲੱਭਿਆ ਨਹੀਂ। ਉਹਦੇ ਨਾਲ ਦੇ ਉੱਤੇ ਬੱਚੇ ਆ, ਉਹਨਾਂ ਨੂੰ ਵੀ ਪਤਾ ਲੱਗਾ ਉਹ ਵੀ ਹਲਕੇ ਵੀ ਹੋ ਸਕਦੇ ਆ। ਨਾ ਉਹਨਾਂ ਦੀ ਕਿਸੇ ਨੇ ਅੱਜ ਤੱਕ ਉਹਦੇ ਦੇਖਿਆ ਕਿ ਉਹ ਠੀਕ ਹੈ, ਨਹੀਂ ਹੈ। ਔਰ ਇਹ ਮੁੱਦਾ ਅਹ, ਪ੍ਰਧਾਨ ਜੀ ਸ਼ੁਰੂ ਤੋਂ ਆਪਾਂ ਚੱਕਦੇ ਆਇਆ ਮੈਂ। ਇਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਅਸੀਂ ਹਾਈ ਕੋਰਟ ਦੀ ਰੂਲਿੰਗ ਆ, ਅਸੀਂ ਕੁਝ ਨਹੀਂ ਕਰ ਸਕਦੇ, ਕਿ ਅਸੀਂ ਇੱਕ ਛੋਟਾ ਜਿਹਾ ਆਪਰੇਸ਼ਨ ਸੈਟਅਪ ਸੈਟਅਪ ਕਰਾਂਗੇ ਤੇ ਉਹਦੀ ਨਸਬੰਦੀ ਵਗੈਰਾ ਹੈ, ਪਰ ਕਿ ਉਹ ਅੱਗੇ ਨਾ ਵਧਣ ਪ੍ਰੋਬਲਮ। ਉਹ ਵੀ ਐਜ਼ it is ਪਿਆ, ਉਹਦੇ ਵੱਲ ਹਜੇ ਤੱਕ ਕੋਈ ਗੌਰ ਨਹੀਂ।
ਮੈਂ ਰੋਟਰੀ ਕਲੱਬ
ਹਸਪੀਟਲ ਬਣਾਉਣ ਵਾਸਤੇ ਕਿਹਾ ਸੀ, ਉਹਨਾਂ ਨੇ ਵੀ ਕੁਝ ਨਹੀਂ ਕਰਿਆ ਜੀ।
ਅੱਜ ਵੀ ਰੋਟਰੀ ਕਲੱਬ ਖਰੜ ਲਈ ਰੜਿਆਲੇ ਇੱਕ ਖਾਲੀ ਜਗ੍ਹਾ ਪਈ ਹੈ, ਸਰਕਾ- ਸਰਕਾਰੀ ਬਿਲਡਿੰਗ ਹੈ, ਉਹ ਮੰਗੀ ਸੀ ਤੁਸੀਂ ਉਹ ਦੇ ਦਿਓ ਵੀ ਸਾ- ਬਾਕੀ ਆਹ ਕੁੱਤਿਆਂ ਦੀ ਸਾਰੀ ਜ਼ਿੰਮੇਵਾਰੀ ਸਾਡੀ ਵੀ, ਅਸੀਂ ਚੱਕਾਂਗੇ, ਉਹਨਾਂ ਦੇ ਜੋ ਵੀ ਆਪਰੇਸ਼ਨ ਹੁੰਦਾ ਉਹ ਕਰਾਂਗੇ ਤੇ ਵਾਪਸ ਕੁੱਤੇ ਨੂੰ ਛੱਡਾਂਗੇ, ਤੇ ਉਹ ਦਿੱਤੀ ਨਹੀਂ ਜੀ ਪਹਿ- ਪਹਿਲਾਂ।
ਪਰ ਇਹ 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 ਗੱਲ ਨੂੰ ਅੱਜ ਦਾ ਨਹੀਂ ਜੀ,
ਵੀ ਸਾਡੇ ਕੋਲ ਆਈ ਹੋਈ
ਤਿੰਨ ਸਾਲ ਹੋ ਗਏ, ਮਤਲਬ ਡੇਲੀ ਅੱਧੀਆਂ ਗੱਲਾਂ ਤਾਂ ਇੱਥੇ ਤੱਕ ਪਹੁੰਚਦੀਆਂ ਮੀਡੀਆ 'ਚ ਵੀ ਆ ਜਾਂਦੀਆਂ, ਲੇਕਿਨ ਜਿਹੜੇ ਡੌਗ ਬਾਈਟ ਦੇ ਕੇਸ ਖਰੜ ਦੇ ਵੱਧਦੇ ਜਾ ਰਹੇ ਆ, ਹਰੇਕ ਐਮਸੀ ਦੇ ਨਾਲ ਪੀੜਤ ਹੈ ਜੀ। ਇਹਨਾਂ ਇਹਨਾਂ ਕੋਲ ਤਾਂ ਜੀ ਕੋਈ ਜਾਲ।
ਔਰ ਇਹ ਔਰ ਰੇਬੀਜ਼ ਸਭ ਤੋਂ ਜ਼ਿਆਦਾ ਫੈਲ ਰਹੀ ਹੈ।
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਤੇ ਪ੍ਰਧਾਨ ਜੀ ਅਸੀਂ ਫੋਨ ਕਰਿਆ ਕਿ ਏਦਾਂ ਕਰਕੇ ਹਾਲਾਤ ਹੋ ਗਏ, ਨਾ ਉਹ ਉਹ ਮੁਲਾਜ਼ਮ ਕਹਿੰਦੇ ਸਾਡੇ ਕੋਲ ਕਿਹਾ ਹੈ, ਨਾ ਕੋਈ ਡੰਡਿਆ ਨਾ ਥੋੜ੍ਹੇ ਅਸੀਂ ਹਲਕੇ ਵੀ ਕੁੱਤੇ ਨੂੰ ਫੜਾਂਗੇ, ਨਾ ਕੋਈ ਜਾਲ ਹੈ, ਨਾ ਕੋਈ ਹੋਰ ਪ੍ਰਬੰਧ ਹੈ, ਨਾ ਕੋਈ ਗੱਡੀ ਹੈ, ਨਾ ਕੋਈ ਐਕਸਟਰਾ ਟੀਮ ਹੈ ਇਹਨਾਂ ਕੋਲ। ਕੀ ਕੰਮ ਹੈ ਨਹੀਂ ਜੀ। ਦੱਸੋ ਦੱਸੋ ਕੌਣ ਜਵਾਬ ਦਊਗਾ ਜੀ?
ਜੀ।
ਤੇ ਚਲੋ ਇਹ ਸਾਰੇ ਪਾਸੇ ਹੈ ਜੀ, ਤੁਹਾਡੀ ਵਾਰਡ ਸਾਰੇ ਪਾਸੇ ਹੀ ਹੈ, ਸਾਰੇ ਸ਼ਹਿਰ 'ਚ ਆਹ ਹਾਲ ਹੈ।